ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਾਥੀਓ ਅੱਜ ਜਿਹੜਾ ਵੀਡੀਓ ਹੀ ਲੱਗਿਆ ਬਣਾਉਣੇ ਦਾ ਵਿਸ਼ਾ ਜਿਹੜਾ ਤੇ ਅੱਜ ਮੈਂ ਇੱਕ ਭਾਨੇ ਸਿੱਧੂ ਦੀ ਵੀਡੀਓ ਵੇਖੀ ਆ ਵੀਡੀਓ ਹੋਰ ਵੀ ਆਉਂਦੀਆਂ ਹੋਣੀਆਂ ਪਰ ਅੱਜ ਵਾਲੀ ਵੀਡੀਓ ਦੇ ਉੱਤੇ ਸਾਨੂੰ ਕਾਫੀ ਇਤਰਾਜ਼ ਹੋਇਆ ਜਿਹਦੇ ਵਿੱਚ ਉਹ ਇਹ ਗੱਲ ਕਹਿ ਰਿਹਾ ਕਿ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦੇ ਬਾਹਰ ਸਪੌਂਸਰ ਖੜੇ ਆ ਇਹ ਜਿਹੜੇ ਬੱਚੇ ਅੰਦਰ ਕੰਮ ਕਰਦੇ ਨੇ ਕੁੜੀਆਂ ਤੇ ਮੁੰਡੇ ਵੀ ਉਹ ਬਿਲਕੁਲ ਇੱਥੇ ਸਾਨੂੰ ਦਿਖਰੇ ਨਹੀਂ ਚਾਹੀਦੇ ਸੀ ਉਹਨਾਂ ਨੂੰ ਮਤਲਬ ਉਹਨਾਂ ਦਾ ਪੂਰਾ ਹਾਲ ਕਰਾਂਗੇ ਉਹ ਉਹ ਬੋਲੀ ਹੋਰ ਤਰ੍ਹਾਂ ਦੀ ਬੋਲ ਰਿਹਾ ਕਿ ਉਹ ਮੈਂ ਕਿਸੇ ਨੂੰ ਕੀ ਕਹਿ ਰਿਹਾ ਮੈਨੂੰ ਵੀ ਉਹਨਾਂ ਨਾਲ ਬਤ ਕਰਨਾ ਨਾ ਪਤਾ ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਲੋਕਾਂ ਨੂੰ ਕੰਮ ਨਹੀਂ ਮਿਲਦਾ ਰੋਜ਼ਗਾਰ ਨਹੀਂ ਮਿਲਦਾ ਆਪਣੀਆਂ ਧੀਆ ਬੇਟਾਂ ਨੂੰ ਕਿਵੇਂ ਅਗਲੇ ਨੇ ਕਿਸੇ ਨੇ ਰੋਜ਼ਗਾਰ ਤੇ ਉੱਥੇ ਲਾਇਆ ਬੱਚੇ ਲੱਗੇ ਰੋਜ਼ਗਾਰ ਤੇ ਉਹਨਾਂ ਨੂੰ ਹਟਾਉਣਾ ਜਿਹੜਾ ਉਹ ਗਲਤ ਹੈ ਬਿਲਕੁਲ ਇਮੀਗ੍ਰੇਸ਼ਨ ਦੇ ਉੱਤੇ ਜੋ ਅਮਰ ਜੀ ਕਾਰਵਾਈ ਕਰੋ ਜਿਹੜਾ ਗਲਤ ਕੰਮ ਕਰ ਰਿਹਾ ਹੈ ਉਹਨਾਂ ਦੇ ਕਾਰਵਾਈ ਕਰੋ ਤੁਸੀਂ ਜੇ ਕਿਸੇ ਨਾਲ ਕੋਈ ਧੱਕੀ ਮਾਰ ਰਿਹਾ ਉਹ ਧੱਕੀ ਵਾਲੇ ਨੂੰ ਫੜੋ ਧੱਕੀ ਵਾਲੇ ਨੂੰ ਵਾਪਸ ਕਰਾਓ ਉਹ ਸਹੀ ਗੱਲਾਂ ਹੋ ਸਕਦੀਆਂ ਨੇ ਲੇਕਿਨ ਰਜਗਾਰ ਤੋਂ ਹਟਾਉਣਾ ਜਾਂ ਉਹਨਾਂ ਨੂੰ ਧਮਕੀਆਂ ਦੇਣੀਆਂ ਜਾਂ ਧਮਕੇ ਕਰਦੇ ਅਸੀਂ ਬਿਲਕੁਲ ਇਸ ਗੱਲ ਦੇ ਵਿਰੋਧਾ ਆਪਟੀਕ ਸੰਗਠਨ ਚਾਤੀਪੁਰ ਇਸ ਗੱਲ ਦੀ ਮੈਦਾਨੀ ਕਰਦੀ ਹੈ ਦਾ ਵਿਰੋਧ ਕਰਦੀ ਹੈ ਕਿ ਬਿਲਕੁਲ ਗਲਤ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਿ ਬੱਚਿਆਂ ਲੱਗਿਆਂ ਨੂੰ ਆਪਾਂ ਰੋਜ਼ਗਾਰ ਤੋਂ ਹਟਾ ਲਈਏ ਤੱਕੇ ਮਾਰ ਕੇ ਧਮਕੀਆਂ ਲਈਏ ਨਾਲੋਂ ਇਹ ਨਹੀਂ ਹੋਣਾ ਚਾਹੀਦਾ ਇਮੀਗ੍ਰੇਸ਼ਨ ਵਾਲੇ ਦੇ ਖਿਲਾਫ ਜਿੱਤੇ ਤੁਹਾਨੂੰ ਲੱਗਦਾ ਉਹ ਗਲਤ ਨੇ ਉਹਨਾਂ ਦੇ ਖਿਲਾਫ ਦੂਤ ਤੁਹਾਡਾ ਦਿਲ ਕਰਦਾ ਕਾਰਵਾਈ ਕਰੋ ਜਿਹੜੇ ਬੱਚੇ ਕੰਮ ਦੇ ਲੱਗੇ ਨੇ ਪੰਜਾਬ ਦੇ ਵਿੱਚ ਤਾਂ ਕੰਮ ਅੱਗੇ ਨਹੀਂ ਮਿਲਦਾ ਜੇ ਕੋਈ ਸਰਕਾਰੀ ਨੌਕਰੀ ਨਿਕਲਦੀ ਉਹ ਬਾਹਰ ਦੇ ਬੱਚੇ ਆ ਜਾਂਦੇ ਨੇ ਪੰਜਾਬ ਦੇ ਬੱਚਾ ਸਾਰੇ ਪ੍ਰਾਈਵੇਟ ਤੇ ਕਰਦੇ ਆ ਆ ਲੋੜ ਬਣਾ ਕੇ ਦੇਖ ਲੋ ਨਿੱਕੇ ਨਿੱਕੇ ਕੁੜੀਆਂ ਜਿਹੜੀਆਂ ਨੇ ਟੋਰ ਬਲਾਜਾ ਦੇ ਲਕੀਆਂ ਨੇ ਉਹ ਬੇਰੁਨਗਾਰੀ ਕਰਕੇ ਨਾ ਜਿੱਦਾਂ ਮਤਲਬ ਆਪਾਂ ਬੇਰੁਨਗਾਰੀ ਹੋਰ ਬਣਾਉਣੀ ਚਾਹਦੇ ਆ ਬੇਰੁਨਗਾਰੀ ਨੂੰ ਹੋਰ ਵਧਾਉਣਾ ਚਾਹੁੰਦੇ ਆ ਉਹਨੂੰ ਬੜਾਵਾ ਦੇਣਾ ਚਾਹੁੰਦੇ ਆ ਇਹ ਗਲਤ ਗੱਲ ਆ ਬਿਲਕੁਲ ਇਹਨਾਂ ਨਾਲੋਂ ਆਪਾਂ ਨੂੰ ਬਾਹਰ ਆਉਣਾ ਦਾ ਹੱਕ ਨਹੀਂ ਹੁੰਦਾ ਅੱਜ ਤਾਂ ਨਹੀਂ ਹੋਣੀ ਚਾਹੀਦੀਆਂ ਇਹ ਗੱਲ ਨਾ ਬਿਲਕੁਲ ਅਸੀਂ ਦਾ ਬਰੋਧ ਕਰਦੇ ਵਾਹਿਗੁਰੂ ਜੀ ਕਾਰਤਾਰ ਸਾਹਿਬ ਵਾਹਿਗੁਰੂ